ਆਵੀ ਹੈਗੀ ਆਵੀ ਹੈਗੀ ਆ ਫੁੱਲ ਫੁੱਲ ਬਲਵਾਂ ਲੜੀ আর ਗੋਲੀ ਵਾਸਤੇ ਹਨ ਗੋਲੀ ਬਣਾਉਣ ਵਾਸਤੇ ਰੋਤੀ ਮੋਮਬਤੀਆਂ ਵਗੈਰਾ ਰੇਗ ਯੰ ਫੈਂਸੀ ਆਵੀ ਹੈਗੀ ਹਾਂ ਲੱਗ ਲੱਗ ਦੇ ਰਿਆ ਲਗ ਲਗ ਰੇਡੀਅਲ ਬਲੇ ਲੈਣਾ ਤੇ ਮੈਂ ਚਲ ਦਿਖਾ ਦਿੰਦਾ ਅਭੀ ਆ ਗਿਆ ਆ ਵੀ ਲੜੀਆਂ ਹੈ ਗਿਆ ਬਾਕੀ ਛੋਪ ਲਾਬ ਉਹ ਕਹਿ ਰਾ ਕਿ ਕਲਾਬ ਤੇ ਆ ਇਸ ਤਰ੍ਹਾਂ ਆ ਰੰਗ ਗੋਲੀ ਬਣਾਉਣ ਵਾਸਤੇ ਇਹ ਡਿਜ਼ਾਈਨ ਬਣੇ ਹੋਏ ਉੱਤੇ ਡਿਜ਼ਾਈਨ ਬਣੇ ਹੋਏ ਇਹ ਰੰਗ ਗੋਲੀ ਬਣਾਉਣ ਵਾਸਤੇ ਕੰਮ ਹੁੰਦੀ ਹੈ ਤੇ ਮਨਦੀਪ ਸਿੰਘ ਢਿੱਲੋਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਸ਼ੇਅਰ ਕਰਦੇ ਆ ਕਦੋ ਵੀਡੀਓ ਲਾਈਕ ਕਰਦੇ ਆ ਕਦੋ ਇਹ ਆ ਰੰਗੋਲੀ ਆ ਇਦਾਂ ਗੋਲੀ ਬੰਦੀ ਏ ਦੀ ਰੰਗੋਲੀ ਇਸ ਤਰ੍ਹਾਂ ਇਦਾਂ ਗੋਲੀ ਬੰਦੀ ਪਈ ਰੰਗੋਲੀ ਵਾਸਤੇ ਆ ਇਹ ਬੜੀ ਬੜੀ ਚੀਜ਼ ਆ ਅਲੱਗ ਅਲੱਗ ਗਣੇਸ਼ਾ ਪਨੇ ਇੱਕ ਸ਼੍ਰੀ ਗਣੇਸ਼ਾ ਗਣੇਸ਼ਾ ਦੀ ਪਨੇ ਹੋਇਆ ਇੱਥੇ ਉਹ ਵੀ ਦਿਖਾਉਂਦਾ ਕੰਨ ਬਾਕੀ ਆ ਇਧਰ ਸੁਝਾਵ ਦੇ ਵਾਸਤੇ ਸੁਝਾਵ ਦੇ ਵਾਸਤੇ ਲੜੀਆਂ ਦਿਵਾਲੀ ਦੀ ਬਹੁਤ-ਬਹੁਤ ਮੁਬਾਰਕਾਂ ਸਾਰਿਆਂ ਨੂੰ ਹੈਪੀ ਦਿਵਾਲੀ 2025 ਪਿਆਲੇ ਸਬਸਕ੍ਰਾਈਬ ਕਰਦੇ ਅਗਰ ਮਨਦੀਪ ਸਿੰਘ ਿੱਲੋਂ ਸ਼ੇਅਰ ਕਰਦੇ ਅਗਰ ਵੀਰੇ ਲਾਈਕ ਜਰੂਰ ਕਰਦੇ ਅਗਰ ਸ਼ੇਅਰ ਕਰਦੇ ਅਗਰ ਗਰੁੱਪਾਂ ਵਿੱਚ ਬਾਕੀ ਮੈਂ ਲੇਟਾ ਬੋਖਣਾਂ ਰ ਹਾਂ ਆਮੀ ਸ਼ੁਭ ਲਾਭ ਸ਼ੁਭ ਲਾਭ ਦੇ ਉਹ ਦਿ ਪਾਵਲੀ ਸ਼ੁਭ ਦੀਪਾਵਲੀ ਆਲਾ ਵਾ ਸ਼ੁਭ ਦੀਪਾਵਲੀ ਆਲਾ ਇਹ ਸ਼ੁਭ ਦੀਪਾਵਲੀ ਹੋਰ ਵੀ ਕਾਫੀ ਆ ਗਏ ਆ ਦਿਖਾਉਂਦਾ ਆ ਵੀ ਹੈਗਾ ਪਰ ਇਹਦਾ ਕਲਰ ਲੱਗ ਗਿਆ ਸ਼ੁਭ ਲਾਗ ਸ਼ੁਭ ਦੀਪਾਵਲੀ ਆ ਲਿਖਿਆ ਸ਼ੁਭ ਦੀਪਾਵਲੀ ਆ ਕਲਰ ਪਾਈ ਦੇ ਚਾ ਆਹ ਕੁ ਪੀਏ ਚ ਪਾਈ ਦੇ ਆ ਆ ਕਲਰ ਆ ਰਿਹਾ ਆਪਣੇ ਗੋਲੀ ਬਣੋਣੀ ਤੇ ਨਾ ਇਹ ਵੀ ਇੱਥੇ ਪਾਈ ਦੇ ਆ ਬਾਕੀ ਆਸ ਡਾਇਵਲ ਦਾ ਸਮਾਨ ਆ ਸਾਰਾ ਹੀ ਆ ਕੁ ਪੀਆ ਤੇ ਗੋਲੀ ਬਣੋਣੋਂ ਵਾਸਤੇ ਬਾਕੀ ਆ ਲਾਈਟਾਂ ਲੱਗ ਲੱਗ ਪ੍ਰਕਾਰ ਦੀਆਂ ਲਾਈਟਾਂ ਆਗੀਆਂ ਲੱਗ ਲੱਗ ਪ੍ਰਕਾਰ ਦੀਆਂ ਲਾਈਟਾਂ अलग अलग डिजाइन अलग अलग तरह दियाँ लाइटा आने लगिया व दखा होर होर भी है अलग अलग तरह दाइटा आने लगियाँ थले बल्ब लगा थल स्विच लगा सॉरी थल स्विच लगा बल पल लगा स्विच बल्ब आप बल इस तरह काफ़ी वाया विया चीजा आ गई मिट्टी वाले दीवे ਇਸ ਸੇ ਜ਼ਿਆਦਾ ਵਰਤਿਆ ਕਰੋ ਮਿੱਟੀ ਵਾਲੇ ਦੀਵੇ ਹੁੰਦੇ ਨਾ ਉਹ ਜ਼ਿਆਦਾ ਜੂਸ ਕਰਿਆ ਕਰੋ ਅੱਬ ਤੇ ਹੁਣ ਆਹ ਚੱਲਦਾ ਸਭ ਕੁਝ ਆਹ ਲੈ ਟਾਈਟਲ ਲੰਦਾ ਵੀ ਹੁਣ ਠੱਕ ਹੋ ਸਕੇ ਮਿੱਟੀ ਵਾਲੇ ਦੀਵੇ ਜ਼ਿਆਦਾ ਬਣਾ ਲਿਆ ਕਰੋ ਕਿਉਂਕਿ ਉੱਤੇ ਹੀ ਬੜੀ ਮਿਹਨਤ ਲੱਗਦੀ ਆ ਮਿੱਟੀ ਵਾਲੇ ਦੀਵੇ ਬਣਾਉਂਦੇ ਨਾਲੇ ਉਹਨਾਂ ਨੂੰ ਰੁਜ਼ਗਾਰ ਮਿਲਦਾ ਵਾ ਕਾਰੋਬਾਰ ਮਿਲਦਾ ਵਾ ਮਿੱਟੀ ਵਾਲੇ ਦੀਵੇ ਜਿਹੜੇ ਬਣਾਉਂਦੇ ਨਾ ਉਹਨਾਂ ਕਿ ਕਿ ਖਰੀਦੋਗੇ ਤੇ ਇਹਨਾਂ ਨੂੰ ਕਮਾਈ ਹੋਏਗੀ ਵਿਚਾਰੇ ਨੂੰ ਇਹ ਮੈਂ ਦਿਖਾਉਂਦੇ ਆ ਕਿ ਲੋ ਆ ਵੀ ਹੁਣ ਸਮੇਂ ਦੇ ਹਿਸਾਬ ਨਾਲ ਕਿ ਲੋ ਆ ਵੀ ਲਟਾ ਹੋ ਜਾਂਦੇ ਆ ਵੀ ਹੁਣ ਇਸ ਤਰ੍ਹਾਂ ਬਾਕੀ ਆ ਸਮਾਨ ਤਾਂ ਦਿਖਾਤਾ ਮੈਂ ਚਾਵੜ ਦਾ ਅਸਲ ਇੱਥੇ ਆਣੇ ਗੋਲੀ ਬਿਨੋਂ ਨਵਾਸਤੇ ਆ ਆ ਫਲਾਵਰ ਆ ਆ ਕੁਕੀ ਆ ਦਾਂ ਗਪੋਣ ਵਾਸਤੇਾਂ ਗਾਂ ਗਾ ਕੇ ਨੂੰ ਜਲੀ ਬਣਾ ਹੀ ਦੀਆ ਬਾਕੀ ਆ ਲੜਗੀਆਂ ਹੁ ਬਾਕੀ ਆ ਲਾਈਟਾਂ ਵੀ ਆ ਗਈਆਂ ਫੈਂਸੀ ਲਾਈਟਾਂ ਵੀ ਆ ਗਈਆਂ ਆ ਵੀ ਹੁ ਦੀਵਾਲੀ ਆਉਣੀ 3-4 ਦਿਨ ਲੈ ਕੇ ਦੀਵਾਲੀ ਨੂੰ ਬਾਕੀ ਆ ਚਲੋ ਜੀ ਵੀਡੀਓ ਲਾਈਕ ਕਰਦੇ ਸ਼ੇਅਰ ਕਰਦੇ ਹੋ ਮਨਦੀਪ ਸਿੰਘ ਕੇ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਖੁਸ਼ ਰਿਆ ਕਰੋ ਚੜ੍ਹਦੀ ਕਲਾ ਵਿੱਚ ਰਹੋ